ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਖਾਲਸਾ ਜੀ ਵੀ ਬਹੁਤ ਵਡਭਾਗੀ ਆਪਣਾ ਜੀਵਨ ਆ, ਜੋ ਆਪਾਂ ਸਤਿਗੁਰਾਂ ਦੇ ਲੜ ਲੱਗੇ ਆ। ਆਪਾਂ ਹਰ ਪਿੰਡ ਪਿੰਡ ਹੀ ਗੁਰੂ ਪਾਤਸ਼ਾਹ ਜੀ ਦੇ ਹਰ ਗੁਰਦੁਆਰੇ ਸਾਹਿਬ ਪ੍ਰਕਾਸ਼ ਹੁੰਦੇ ਆ ਅੰਮ੍ਰਿਤ ਵੇਲੇ, ਤੇ ਜੋ ਸਤਿਗੁਰਾਂ ਦੀ ਬਾਣੀ ਦੇ ਨਾਲ ਜੁੜਦੇ ਆ ਤੇ ਅੰਮ੍ਰਿਤ ਵੇਲਾ ਆਪਾਂ ਸੰਭਾਲ ਕੇ ਆਪਣੇ ਜੀਵਨ ਨੂੰ ਸਫਲਾ ਕਰਦੇ ਆ। ਤੇ ਇਸ ਵਾਰ ਵੀ ਬੜੀ ਮਹਾਨ ਕਿਰਪਾ ਸਤਿਗੁਰਾਂ ਦੀ ਹੋਈ ਆ, ਜੋ ਆਪਾਂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਪਹੁੰਚੇ ਆ। ਤੇ ਜੋ ਸਮਾਂ ਏ ਠੀਕ 15 ਤਰੀਕ, ਠੀਕ ਹੈ ਜੀ, ਦੇਖ ਸਕਦੇ ਜੇ, ਤੇ 2:30 ਵਜੇ ਦਾ ਸਮਾਂ, ਜੋ 2:30 ਵਜੇ ਦੇ ਸਮੇਂ ਦੇ ਨਾਲ ਆਪਾਂ ਦਰਬਾਰ ਸਾਹਿਬ ਦੀਆਂ ਕਰਮਾਂ ਵਿੱਚ ਬੇਰ ਬਾਬਾ ਬੁੱਢਾ ਸਾਹਿਬ ਜੀ ਦੇ ਕੋਲ ਪਹੁੰਚ ਚੁੱਕੇ ਹਾਂ, ਨਤਮਸਤਕ ਹੋਏ ਹਾਂ। 2 ਵਜੇ ਸਤਿਗੁਰਾਂ ਦਾ ਪ੍ਰਕਾਸ਼ ਜੋ ਕੀਤਾ ਗਿਆ ਹੈ ਤੇ ਮਹਾਨ ਕਿਰਪਾ ਹੋਈ ਆ ਸਤਿਗੁਰਾਂ ਦੀ। ਸੰਗਤ ਦਾ ਇਕੱਠ ਠਾਠਾਂ ਮਾਰਦਾ ਹੋਇਆ ਤੇ ਸਾਰੀ ਰਾਤ ਹੀ ਲੰਘ ਗਈ ਸਾਨੂੰ। ਚਲੋ ਤਕਰੀਬਨ ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ ਆ, ਸਾਰੀ ਰਾਤ ਹੀ ਵੇਖਦੇ ਰਹੇ ਆ। ਸੰਗਤ ਦਾ ਪਹਿਰਾ ਨਹੀਂ ਹਟਿਆ, ਸੰਗਤ ਸਾਰੀ ਰਾਤ ਹੀ ਦਰਸ਼ਨ ਮੇਲੇ ਗੁਰੂ ਸਾਹਿਬ ਦੇ ਕੀਤੀ ਗਈ ਆ। 10 ਵਜੇ ਦੇ ਨਾਲ ਸਤਿਗੁਰਾਂ ਦਾ ਸੁੱਖ ਆਸਣ ਕੀਤਾ ਗਿਆ ਸੀ ਤੇ ਉਸ ਤੋਂ ਉਪਰੰਤ ਜੋ ਆ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਫਿਰ ਵੀ ਸੰਗਤ ਕੀਤੀ ਗਈ ਆ। ਤੇ ਉਹ ਤੋਂ 2-4 ਘੰਟੇ ਸਤਿਗੁਰਾਂ ਨੇ ਵਿਸ਼ਰਾਮ ਕੀਤਾ ਤੇ ਸਤਿਗੁਰਾਂ ਦੀ ਕਿਰਪਾ ਦੇ ਨਾਲ ਅੰਮ੍ਰਿਤ ਵੇਲਾ ਆਇਆ ਤੇ ਤਕਰੀਬਨ ਪੂਰੇ 2 ਵਜੇ ਦੇ ਨਾਲ ਆਪਾਂ ਸਤਿਗੁਰਾਂ ਦਾ ਪ੍ਰਕਾਸ਼ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜੀ ਕੀਤਾ ਗਿਆ ਹੈ। ਬੜੀ ਮਹਾਨ ਕਿਰਪਾ ਹੋਈ ਸਾਡੇ ਉੱਤੇ, ਸਾਡੇ ਉੱਤੇ ਤਰਸ ਕੀਤਾ, ਦਇਆ ਕੀਤੀ ਸਤਿਗੁਰਾਂ, ਰਹਿਮਤਾਂ ਕੀਤੀਆਂ, ਜੋ ਸਾਨੂੰ ਅੰਮ੍ਰਿਤ ਵੇਲਾ ਸੰਭਾਲਣ ਦਾ ਉਦਮ ਬਲ ਬਖਸ਼ਿਆ ਤੇ ਸਤਿਗੁਰਾਂ ਨੇ ਸਾਨੂੰ ਦਰਸ਼ਨ ਦੀਦਾਰ ਬਖਸ਼ੇ। ਸ਼ੁਕਰ ਹੈ, ਸ਼ੁਕਰ ਹੈ, ਕੋਟਨ ਕੋਟ ਧੰਨਵਾਦ ਹੈ ਗੁਰੂ ਸਾਹਿਬ ਜੀ ਦਾ, ਸਾਨੂੰ ਇਹ ਮਨੁੱਖਾ ਜੀਵਨ ਗੁਰਸਿੱਖੀ ਵਾਲਾ ਬਖਸ਼ਿਆ। ਤੇ ਬੜੀ ਕਿਰਪਾ ਮਹਾਨ ਹੋਈ ਸਤਿਗੁਰਾਂ ਦੀ, ਗੁਰੂ ਰਾਮਦਾਸ ਸੋਢੀ ਪਾਤਸ਼ਾਹ ਜੀ ਦੀ। ਤੇ ਤੁਹਾਨੂੰ ਆਪ ਜੀ ਨੂੰ ਦਰਸ਼ਨ ਕਰਾ ਰਹੇ ਹਾਂ, ਤੁਹਾਡਾ ਫਰਜ਼ ਬਣਦਾ ਹੈ ਇਹੋ ਜਿਹੇ ਗੁਰੂ ਘਰਾਂ ਦੇ ਦਰਸ਼ਨ ਘਰ ਬੈਠ ਕੇ ਕਰੋ ਤੇ ਗੁਰੂ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਬਟਨ ਨੂੰ ਆਲ ਤੇ ਸੈੱਟ ਕਰੋ, ਕਿਉਂਕਿ ਆਉਣ ਵਾਲੀ ਵੀਡੀਓ ਦਾ ਕੋਈ ਵੀ ਨੋਟੀਫਿਕੇਸ਼ਨ ਜੋ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਅੱਜ ਦੀ ਵੀਡੀਓ ਗੁਰੂ ਰਾਮਦਾਸ ਸੋਢੀ ਪਾਤਸ਼ਾਹ ਜੀ ਦੇ ਨਾਲ ਦੇ ਗੁਰੂ ਘਰ ਦੇ ਨਾਲ ਜੁੜੀ ਆ। ਦੇਖ ਸਕਦੇ ਜੇ ਸੰਗਤ ਦਾ ਇਕੱਠ, ਤੇ ਸਾਰੀ ਰਾਤ ਹੀ ਲੰਘ ਗਈ ਤਕਰੀਬਨ ਸਾਨੂੰ ਇੱਥੇ ਸੇਵਾ ਕਰਦਿਆਂ। ਗੁਰੂ ਘਰ 'ਚ ਇਸ਼ਨਾਨ ਕਰ ਰਹੀਆਂ ਸੰਗਤਾਂ ਤੇ ਆਪਣੇ ਇਲਾਕੇ ਦੇ ਜੋ ਵੀ ਆ ਵਪਾਰੀ ਸਾਹਿਬਾਨ, ਰਾਜ ਸਿੰਘ ਕੁਮਾਰ ਮਾਛੀਕਿਆਂ ਤੋਂ ਵੀ ਪਹੁੰਚ ਚੁੱਕੇ ਨੇ ਸਤਿਗੁਰੂ ਜੀ ਦੇ ਦਰਸ਼ਨਾਂ ਨੂੰ। ਤੇ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਮਹਾਰਾਜ ਠੀਕ ਠਾਕ, ਚੜ੍ਹਦੀ ਕਲਾ? ਤੇ ਕਰ ਲਏ ਦਰਸ਼ਨ ਮੇਲੇ ਨਹੀਂ ਅਜੇ?
ਕਰ ਲਏ, ਕਰ ਲਏ।
ਕਰ ਲਏ ਆ। ਬਹੁਤ ਆਨੰਦ ਆਇਆ?
ਬਹੁਤ ਆਨੰਦ ਆਇਆ।
ਠੀਕ ਆ ਜੀ।
ਬਹੁਤ ਕਿਰਪਾ।
ਇਹ ਤਕਰੀਬਨ ਅਸੀਂ ਇੱਥੇ ਸੇਵਾ ਨਿਭਾ ਰਹੇ ਹਾਂ ਡਿਊਟੀ। 10 ਵਜੇ ਸੁੱਖ ਆਸਣ ਦੀ ਸੇਵਾ ਹੋਈ ਹੈ, ਠੀਕ ਹੈ ਜੀ। ਤੇ 2-4 ਘੰਟੇ ਗੁਰੂ ਸਾਹਿਬ ਜੀ ਨੇ ਵਿਸ਼ਰਾਮ ਕੀਤਾ ਹੈ। 2 ਵਜੇ ਪ੍ਰਕਾਸ਼ ਪੂਰੇ ਹੋ ਗਿਆ ਹੈ।
ਹਾਂ, 2 ਵਜੇ ਪੂਰੇ ਹੋ
ਤੇ ਸਾਰੀ ਰਾਤ ਜਿਹੜਾ 2-4 ਘੰਟੇ ਬਚੇ ਆ ਨਾ, ਉਹਦੇ ਵਿੱਚ ਸਾਰੇ ਦਰਬਾਰ ਦੀ ਤੇ ਜਿੰਨੀ ਪਰਿਕਰਮਾ ਹੈ, ਸਾਰੀ ਇਸ਼ਨਾਨ ਹੋਇਆ ਹੈ। ਸਾਰੀ ਸੇਵਾ ਲਈ ਗਈ, ਸਤਿਗੁਰਾਂ ਨੇ ਆਪ ਕਿਰਪਾ ਕੀਤੀ।
ਸੰਗਤ ਨਹੀਂ ਉੱਠੀ।
ਸੰਗਤ ਉੱਥੇ ਬੈਠੀ ਰਹੀ ਹੈ ਤੇ ਸੰਗਤ ਦਾ ਹੁਣ ਵੀ ਜਿਹੜਾ ਨਾ ਇਕੱਠ ਬਹੁਤ ਜ਼ਿਆਦਾ ਠਾਠਾਂ ਮਾਰਦਾ, ਦੇਖ ਸਕਦੇ ਜੇ, ਲਾਈਨ ਬਹੁਤ ਜ਼ਿਆਦਾ ਲੱਗ ਗਈ ਆ। ਤੇ ਸੋਢੀ ਪਾਤਸ਼ਾਹ ਦੀ ਮਹਿਮਾ, ਸੋਢੀ ਪਾਤਸ਼ਾਹ ਦੀ ਬੜੀ ਮਹਿਮਾ ਹੈ।
ਬੜੀ ਮਹਿਮਾ।
ਤੇ ਬੜੀ ਬੜੀ ਲੋਕ, ਇਹ ਨਹੀਂ ਇੱਕ, ਜਿੰਨੇ ਵੀ ਆਪਣੇ ਦੇਸ਼ ਪੰਜਾਬ ਇੰਡੀਆ ਦੇ ਨਾਲ ਜਿੰਨੇ ਗੁਆਂਢੀ ਆਪਣੇ ਮੁਲਕ ਨੇ, ਸਾਰਿਆਂ ਦੇ ਨਾਲ ਗੁਰੂ ਸਾਹਿਬ ਦੀ ਕਿਰਪਾ ਏ, ਸੰਗਤਾਂ ਨਾਲ ਪਿਆਰ ਆ। ਵੱਖੋ ਵੱਖਰੀ ਦੇਸਾਂ ਪ੍ਰਦੇਸਾਂ ਵਿੱਚੋਂ ਨਤਮਸਤਕ ਹੋ ਕੇ ਗੁਰੂ ਰਾਮਦਾਸ ਸੋਢੀ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਪਏ ਸਾਰੇ। ਠੀਕ ਆ ਨਾ? ਕਿੰਨੀ ਕਿੰਨੀ ਦੂਰੋਂ ਆਉਂਦੀ ਸੰਗਤ ਹੈ ਬਾਹਰੋਂ, ਤੇ ਇੱਕ ਗੁਰੂ ਸਾਹਿਬ ਜੀ ਦਾ ਦਰਬਾਰ ਵੇਖਣ ਤੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ। ਤੇ ਆਨੰਦ ਹੀ ਵੱਖਰਾ। ਹਜ਼ਾਰਾਂ ਦੇ ਹਿਸਾਬ ਨਾਲ ਹੀ ਲੰਗਰ। ਠੀਕ ਹੈ ਜੀ, ਸਾਰੀ ਰਾਤ ਹੀ ਜੋ ਆ ਚੱਲੀ ਜਾਂਦਾ। ਠੀਕ, ਹਾਂ, ਸਾਰੀ ਰਾਤ ਹੀ ਲੰਗਰ ਦਾ ਪਹਿਰਾ ਚੱਲਦਾ ਹੈ।
ਚੱਲਦਾ, ਚੱਲਦਾ।
ਤੇ ਇਹੋ ਜਿਹਾ ਆਪਾਂ ਨੂੰ ਜੀਵਨ ਮੁੜ ਕੇ ਨਹੀਂ ਮਿਲਣਾ। ਤੇ ਆਪਣਾ ਫਰਜ਼ ਬਣਦਾ ਹੈ, ਆਪਣੇ ਸਮੇਂ ਵਿੱਚੋਂ ਸਮਾਂ ਕੱਢ ਕੇ ਇੱਕ ਵਾਰ ਆਪਾਂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰੀਏ। ਇਹ ਫਰਜ਼ ਸਮਝਦੇ ਹੋਏ ਆਪਣੇ ਜੀਵਨ ਨੂੰ ਸਫਲਾ ਬਣਾਈਏ ਤੇ ਗੁਰੂ ਸਾਹਿਬ ਦੇ ਦਰਸ਼ਨ ਕਰੀਏ। ਇਹ
ਜੇ ਸਵੇਰੇ ਕੰਮ ਰੁਝੇਵੇਂ ਆ ਤੇ ਰਾਤ ਨੂੰ ਆ ਜਾਓ।
ਰਾਤ ਨੂੰ। ਅਸੀਂ ਫਰਜ਼ ਸਮਝਦੇ ਹੋਏ ਇੱਕ ਸਿੱਖ ਹੋਣ ਦੇ ਨਾਂ ਤੇ ਅਸੀਂ ਰਾਤ ਆਏ, ਰਾਤ ਵੀ ਸੁੱਖ ਆਸਣ ਦੀ ਸੇਵਾ ਕਰਵਾਈ, ਗੁਰੂ ਸਾਹਿਬ ਦੇ ਦਰਸ਼ਨ ਕੀਤੇ ਤੇ ਅੰਮ੍ਰਿਤ ਵੇਲਾ ਵੀ ਅਸੀਂ ਸੰਭਾਲਿਆ। ਠੀਕ ਆ ਜੀ। ਤੇ ਸ਼ੁਕਰ ਕਰਦੇ ਗੁਰੂ ਸਾਹਿਬ ਜੀ ਦਾ, ਸਾਨੂੰ ਇਹ ਮਨੁੱਖਾ ਜੀਵਨ ਸਿੱਖ ਦੇ ਵਿੱਚ ਦਿੱਤਾ ਹੈ, ਕਿਉਂਕਿ ਅਸੀਂ ਆਪ ਸਿੱਖ ਹੋਣ ਦੇ ਨਾਂ ਦੇ ਫਰਜ਼ ਸਮਝਦੇ ਹੋਏ ਦਰਸ਼ਨ ਮੇਲੇ ਕਰ ਰਹੇ ਹਾਂ ਤੇ ਜੀਵਨ ਨੂੰ ਸਫਲਾ ਬਣਾ ਰਹੇ ਹਾਂ। ਤੇ ਐਸੇ ਗੁਰੂ ਮਹਾਰਾਜ ਦੀਨ ਦਿਆਲ ਸਭ ਭਰੋਸੇ ਤੇਰੇ ਪਰਿਵਾਰ ਚੜ੍ਹਾਇਆ ਹੈ। ਅਸੀਂ ਸਾਰਾ ਹੀ ਪਰਿਵਾਰ ਗੁਰੂ ਸਾਹਿਬ ਨੂੰ ਭੇਟ ਕੀਤਾ ਹੈ। ਠੀਕ ਆ, ਆਪਣਾ ਆਪ, ਕਿਉਂਕਿ ਜਦੋਂ ਅੰਮ੍ਰਿਤ ਛਕ ਲਈਏ ਉਦੋਂ ਗੁਰੂ ਸਾਹਿਬ ਦੇ ਪੱਕੇ ਗੁਰੂ ਦੇ ਲੜ ਲੱਗ ਜੀਦਾ ਹੈ।
ਲੱਗ ਜਾਈਦਾ, ਲੱਗ।
ਠੀਕ ਹੈ ਜੀ। ਤੇ ਹੁਣ ਸਾਡੇ ਉੱਤੇ ਮਿਹਰ ਭਰਿਆ ਹੱਥ ਰੱਖਣ ਗੁਰੂ ਰਾਮਦਾਸ ਸੋਢੀ ਪਾਤਸ਼ਾਹ, ਸਦਾ ਹੀ ਇਹਨਾਂ ਦੇ ਚਰਨਾਂ ਦੇ ਨਾਲ ਜੁੜੇ ਰਹੀਏ ਤੇ ਗੁਰਧਾਮਾਂ ਦੇ ਨਾਲ ਇਸ ਤਰ੍ਹਾਂ ਹੀ ਯਾਤਰਾ ਕਰਦੇ ਰਹੀਏ ਤੇ ਆਪਣੇ ਭੈਣ ਭਰਾਵਾਂ ਨੂੰ ਘਰ ਬਹਿ ਕੇ ਇਹੋ ਜਿਹੀਆਂ ਵੀਡੀਓ ਅਪਲੋਡ ਕਰਵਾ ਕੇ ਦਰਸ਼ਨ ਕਰਾਉਂਦੇ ਰਹੀਏ। ਐਸੀ ਕਿਰਪਾ ਕਰਨ। ਤੇ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਵੀਡੀਓ ਬਣਾਉਂਦਿਆਂ, ਤੇ ਕਿਉਂਕਿ ਅਸੀਂ ਏਡੇ ਬੁਲਾਰੇ ਨਹੀਂ ਆ, ਅਸੀਂ ਤੇ ਇੱਕ ਆਮ ਜਿਹੇ ਆ ਚੈਨਲ ਵਾਲੇ, ਠੀਕ ਆ ਜੀ। ਤੇ ਸਾਡਾ ਮਾਲ ਡੰਗਰ ਡੇਅਰੀ ਦਾ ਕੰਮ ਆ, ਅਸੀਂ ਤੇ ਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਆਏ, ਸੋਚਿਆ ਕਿ ਜੋ ਇਹ ਵੀਡੀਓ ਬਣਾ ਕੇ ਸਾਰੇ ਭੈਣ ਭਰਾਵਾਂ ਨੂੰ ਵਿਖਾਈਏ, ਤੇ ਸਾਨੂੰ ਮਾਫ ਕਰਨਾ ਜੀ, ਕਿਉਂਕਿ ਏਡੇ ਬੁਲਾਰੇ ਨਹੀਂ ਤਗੜੇ। ਤੇ ਸਾਡੇ ਵੱਲੋਂ ਫਤਿਹ ਦੀ ਸਾਂਝ ਦੀ ਹਾਜ਼ਰੀ ਪਾਉਣੀ ਜ਼ਰੂਰ ਕਮੈਂਟਾਂ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ।